Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਪੰਜਾਬ ਬਿਜਲੀ ਬੋਰਡ ਵੱਲੋਂ ਖਪਤਕਾਰਾਂ ਨੂੰ ਇੱਕ ਖਾਸ ਸਹੂਲਤ ਦਿੱਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਕਾਦੀਆਂ ਬਿਜਲੀ ਬੋਰਡ ਦੇ ਐਸਡੀਓ ਜੱਸਾ ਸਿੰਘ ਨੇ ਦੱਸਿਆ ਕਿ ਖਪਤਕਾਰਾਂ ਦੇ ਬਕਾਇਆ ਬਿੱਲਾਂ ਉੱਤੇ ਜੋ 18% ਵਿਆਜ ਪੈਂਦਾ ਸੀ, ਉਸ ਨੂੰ ਘਟਾ ਕੇ 10% ਕਰ ਦਿੱਤਾ ਗਿਆ ਹੈ। ਇਸ ਤਰ੍ਹਾਂ ਖਪਤਕਾਰਾਂ ਨੂੰ 8% ਦੀ ਛੂਟ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਸਕੀਮ 23 ਸਤੰਬਰ ਤੋਂ ਸ਼ੁਰੂ ਕੀਤੀ ਗਈ ਹੈ ਅਤੇ 3 ਮਹੀਨੇ ਤੱਕ ਚੱਲੇਗੀ। ਨਾਲ ਹੀ ਉਹਨਾਂ ਖਪਤਕਾਰਾਂ ਨੂੰ ਅਪੀਲ ਕੀਤੀ ਕਿ ਉਹ ਚਾਹੇ ਕਿਸੇ ਇੰਡਸਟਰੀ ਨਾਲ ਜਾਂ ਦੁਕਾਨਦਾਰ ਜਾਂ ਘਰੇਲੂ ਹਨ, ਉਹਨਾਂ ਸਭ ਨੂੰ ਇਹ ਛੂਟ ਦਿੱਤੀ ਜਾ ਰਹੀ ਹੈ। ਖਪਤਕਾਰ ਬਿਜਲੀ ਦਫ਼ਤਰ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਆ ਕੇ ਆਪਣਾ ਕੰਮ ਕਰਾ ਸਕਦੇ ਹਨ। ਇਸ ਦੇ ਬਾਵਜੂਦ ਵੀ ਜੇਕਰ ਕੋਈ ਖਪਤਕਾਰ ਆਪਣਾ ਬਿੱਲ ਨਹੀਂ ਤਾਰਦਾ ਤਾਂ ਉਸ ਦਾ ਮੀਟਰ ਵੀ ਲਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਖਪਤਕਾਰ ਪੂਰਾ ਬਿੱਲ ਨਹੀਂ ਦੇ ਸਕਦਾ ਤਾਂ ਉਹ ਕਿਸ਼ਤਾਂ ਵਿੱਚ ਵੀ ਆਪਣੇ ਬਿੱਲ ਦਾ ਭੁਗਤਾਨ ਕਰ ਸਕਦਾ ਹੈ। ਉੱਥੇ ਹੀ ਖਪਤਕਾਰਾਂ ਵੱਲੋਂ ਵੀ ਬਿਜਲੀ ਬੋਰਡ ਦਾ ਇਸ ਸਕੀਮ ਲਈ ਧੰਨਵਾਦ ਕੀਤਾ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਜੱਸਾ ਸਿੰਘ ਹੈ। ਮੈਂ ਬਤੌਰ ਐਸਡੀਓ ਪੀਐਸਪੀਸੀਐਲ ਕਾਦੀਆਂ ਇੱਥੇ ਤੈਨਾਤ ਹਾਂ। ਸਰ, ਇਹ ਪੰਜਾਬ ਸਰਕਾਰ ਦਾ ਬਹੁਤ ਹੀ ਇੱਕ ਵੱਡਾ ਉਪਰਾਲਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਖਪਤਕਾਰਾਂ ਲਈ, ਤੇ ਜਿਨ੍ਹਾਂ ਦੇ ਕੋਈ ਬਿੱਲ ਕਿਸੇ ਕਾਰਨ ਕਰਕੇ ਬਕਾਇਆ ਖੜੇ ਹੈ, ਲੰਬੇ ਸਮੇਂ ਤੋਂ ਬਕਾਇਆ ਖੜੇ ਹੈ, ਉਹਨਾਂ ਨੂੰ ਜੁਰਮਾਨਾ ਪੈ ਰਿਹਾ, ਉਹਨਾਂ ਨੂੰ ਵਿਆਜ ਪੈ ਰਿਹਾ ਹੈ, ਤੇ ਉਹਦੇ ਵਾਸਤੇ ਮਹਿਕਮੇ ਨੇ ਬਹੁਤ ਵੱਡੀ ਇੱਕ ਸਹੂਲਤ ਖਪਤਕਾਰਾਂ ਨੂੰ ਦਿੱਤੀ ਹੈ। ਇਹਦੇ ਵਿੱਚ ਇਹ ਹੈ ਵੀ ਪਹਿਲਾਂ ਜਿਹੜਾ 18% ਇੰਟਰਸਟ ਹੈ ਜਿਹੜਾ, ਉਹ ਬਕਾਇਆ ਖੜੀ ਰਕਮ ਦੇ ਉੱਤੇ ਪੈਂਦਾ ਹੈ। ਸੋ ਹੁਣ ਜਿਹੜੀ ਪੰਜਾਬ ਸਰਕਾਰ ਨੇ, ਪਾਵਰਕਾਮ ਨੇ ਇੱਕ ਬਹੁਤ ਹੀ ਵੱਡੀ ਸਹੂਲਤ ਦਿੰਦੇ ਹੋਏ ਇਹ ਜਿਹੜਾ ਇੰਟਰਸਟ ਹੈ ਸਿਰਫ 10% ਸਿੰਪਲ ਇੰਟਰਸਟ ਦੇ ਉੱਤੇ ਲੈਣਾ ਹੈ। ਬਾਕੀ ਹੈ ਜਿਹੜੀ ਉਹ ਸਾਰੀ ਰਾਹਤ ਹੈ ਉਹ ਖਪਤਕਾਰ ਨੂੰ ਦਿੱਤੀ ਜਾਵੇਗੀ। ਇਹ ਜੀ 23/9 ਨੂੰ ਜੋ ਸਰਕੂਲਰ ਸਕੀਮ ਚਾਲੂ ਹੋਈ ਹੈ ਤੇ 3 ਮਹੀਨਿਆਂ ਲਈ ਇਹ ਸਕੀਮ ਹੈ ਜਿਹੜੀ ਉਹ ਚੱਲਦੀ ਰਹੇਗੀ, ਤੇ ਇਸ ਹਿਸਾਬ ਨਾਲ ਇਹ 22/12 ਤੱਕ ਇਸ ਸਕੀਮ ਦਾ ਜਿਹੜਾ ਹੈਗਾ ਉਹ ਸਾਡੇ ਵਡਮੁੱਲੇ ਖਪਤਕਾਰ ਆ ਜਿਹੜੇ ਉਹ ਇਹਨਾਂ ਦਾ ਲਾਭ ਉਠਾ ਸਕਦੇ ਆ। ਮੇਰੀ ਇਹ ਹਾਰਦਿਕ ਅਪੀਲ ਹੈ ਸਾਡੇ ਸਾਰੇ ਹੀ ਸਤਿਕਾਰਯੋਗ ਖਪਤਕਾਰਾਂ ਨੂੰ, ਚਾਹੇ ਉਹ ਕਿਸੇ ਵੀ ਕੈਟਾਗਰੀ ਨਾਲ, ਚਾਹੇ ਉਹ ਇੰਡਸਟਰੀ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਉਹ ਜਿਹੜਾ ਹੈਗਾ ਕਮਰਸ਼ੀਅਲ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਉਹ ਘਰੇਲੂ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਇਹ ਸਾਰੇ ਹੀ ਖਪਤਕਾਰਾਂ ਲਈ ਇਹ ਜਿਹੜੀ ਹੈਗੀ ਹੈ ਸਕੀਮ ਹੈਗੀ ਹੈ। ਸੋ ਜੇ ਇਹ ਆਪਣਾ ਸਮਾਂ ਰਹਿੰਦੇ ਉਹ ਦਫ਼ਤਰ ਦੇ ਵਿੱਚ ਅਸੀਂ ਕੰਮ ਵਾਲੇ ਦਿਨਾਂ ਦੇ ਵਿੱਚ 9 ਤੋਂ ਲੈ ਕੇ 5 ਵਜੇ ਤੱਕ ਸਾਡਾ ਸਟਾਫ, ਸਾਡਾ ਮਾਲ ਲੇਖਾਕਾਰ ਤੇ ਦੂਸਰਾ ਸਾਰਾ, ਮੈਂ ਖੁਦ ਇੱਥੇ ਅਸੀਂ ਹਾਜ਼ਰ ਹਾਂ। ਜਦੋਂ ਵੀ ਆ ਕੇ ਕੰਮ ਵਾਲੇ ਦਿਨ ਨੂੰ ਮਿਲ ਕੇ ਉਹ ਆਪਣਾ ਇਹ ਜਿਹੜਾ ਮਸਲਾ ਹੱਲ ਕਰਵਾ ਸਕਦੇ ਆ, ਤੇ ਇੱਕ ਵੱਡੀ ਰਾਹਤ ਹੈ ਜਿਹੜੀ ਇਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹਦਾ ਇਹ ਪਾਲਣਾ ਕਰਨ, ਉਹਦਾ ਲਾਭ ਉਠਾਉਣ। ਅੱਗੇ ਮੇਰੀ ਅਪੀਲ ਇਹ ਵੀ ਹੈ ਵੀ ਅਗਰ ਜੇ ਇਹ ਬਿੱਲ ਨਹੀਂ ਭਰੇ ਜਾਂਦੇ ਤਾਂ ਜਿਹੜੀਆਂ ਅਗਲੀ ਜਿਹੜੀ ਕਾਰਵਾਈ ਹੋਵੇਗੀ, ਉਹ ਫਿਰ ਇਹ ਮੀਟਰ ਕੱਟਣ ਦੀ ਜਾਂ ਮਤਲਬ ਹੋਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸਾਡੇ ਮਾਨਯੋਗ ਖਪਤਕਾਰਾਂ ਨੂੰ ਆ ਸਕਦੀਆਂ। ਸੋ ਮੇਰੀ ਇਹ ਪੁਰਜ਼ੋਰ ਅਪੀਲ ਹੈ ਵੀ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਇਆ ਜਾਵੇ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ ਹੈ ਵਡਮੁੱਲੇ ਖਪਤਕਾਰਾਂ ਲਈ। ਸੋ ਇੰਨਾ ਕਹਿੰਦਾ ਮੈਂ ਇਹ ਗੱਲ ਫੇਰ ਅਪੀਲ ਕਰਦਾ ਵੀ ਇਹ ਸਮਾਂ ਰਹਿੰਦੇ ਜੋ ਵੀ ਖਪਤਕਾਰਾਂ ਦਾ ਬਿੱਲ ਬਕਾਇਆ ਖੜ੍ਹੇ ਆ, ਉਹ ਦਫ਼ਤਰ 'ਚ ਮਿਲਣ ਤੇ ਇਸ ਸਹੂਲਤ ਦਾ ਲਾਭ ਉਠਾਉਣ। ਹਾਂ, ਕਿਸ਼ਤ ਹੋ ਸਕਦੀ ਹੈ ਜੀ। ਪਹਿਲਾਂ ਇਸ ਨੂੰ ਫਾਈਨਲ ਕਰਕੇ ਤੇ ਜੋ ਵੀ ਰਕਮ ਘਟਦੀ ਉਹ ਵਿਆਜ ਛੱਡ ਕੇ ਬਾਕੀ ਜਿਹੜੀ ਰਕਮ ਹੈ ਉਹ ਕੋਈ ਇੱਕ ਕਿਸ਼ਤ ਉਹਦੇ ਨਾਲ ਕੀਤੀ ਜਾ ਸਕਦੀ ਹੈ ਤੇ ਉਹ ਸਮਾਂ ਰਹਿੰਦੇ ਆਪਦੀ ਜੋ ਕਿਸ਼ਤ ਦਾ ਬਣੂਗਾ ਉਹ ਭਰੇ, ਉਹ ਉਹਦੇ ਲਈ ਭਰਨਾ ਹੈ, ਫਿਰ ਉਹ ਉਸ ਚੀਜ਼ ਨੂੰ ਮੰਨਣਾ ਜੋ ਕਿਸ਼ਤ ਬਣ ਜਾਊਗੀ ਲਾਜ਼ਮੀ ਭਰੇ।
ਬਲਵਿੰਦਰ ਆ ਜੀ।
ਹਾਂਜੀ, ਕੀ ਕੰਮ ਕਰਦੇ?
ਮੈਂ ਸਰ ਲਾਰੈਂਸ ਇੰਟਰਨੈਸ਼ਨਲ ਸਕੂਲ ਤੇ ਐਜ਼ ਏ ਐਡਮਿਨ ਵਰਕ ਕਰਦਾ ਸਰ।
ਜੀ, ਕਿੰਨਾ ਕੁ ਬਿੱਲ ਸਰ ਆਪਣਾ?
ਬਿੱਲ ਸਰ ਮੇਰਾ ਤੇ 93,800 ਤੇ 92 ਰੁਪਏ ਬਿੱਲ ਸੀ। ਤੇ ਉਹ ਕੁਝ ਮਜਬੂਰੀਆਂ ਹੋਣ ਕਰਕੇ, ਬਿੱਲ ਜ਼ਿਆਦਾ ਹੋਣ ਕਰਕੇ ਨਹੀਂ ਆਪਾਂ ਪੇ ਕਰ ਸਕੇ, ਬਟ ਜੋ ਪੰਜਾਬ ਬਿਜਲੀ ਬੋਰਡ ਨੇ ਜੋ ਇਹ ਸਹੂਲਤ ਕੱਢੀ ਉਹ OTS ਨਾਂ ਦੇ ਹੇਠ ਕਿ ਆਪਾਂ ਨੂੰ ਜੋ ਇੰਟਰਸਟ ਆ ਮਤਲਬ ਕਿ ਇਹ ਮਾਫ ਕਰ ਦਿੰਦੇ ਨੇ, ਵਨ ਟਾਈਮ ਇੰਟਰਸਟ ਜਾਂ ਉਹੀ ਹੀ ਮਤਲਬ ਲਗਾਉਂਦੇ, ਇੰਟਰਸਟ ਤੇ ਇੰਟਰਸਟ ਹੁਣ ਨਹੀਂ ਪੈਂਦਾ। ਉਹਦੇ ਕਰਕੇ ਮੇਰੀ ਕਾਫੀ ਸਾਰੀ ਰਕਮ ਜਿਹੜੀ ਏ ਮੇਰੀ ਘਟ ਗਈ ਏ ਤੇ ਮੈਂ ਆਰਾਮ ਨਾਲ ਇਸ ਆਪਣੇ ਬਿਜਲੀ ਦੇ ਬਿੱਲ ਨੂੰ ਪੇ ਕਰ ਸਕਿਆ, ਜਿਹਦੇ ਕਰਕੇ ਮੈਂ ਪੰਜਾਬ ਸਰਕਾਰ ਦਾ, ਖਾਸ ਕਰਕੇ ਪੰਜਾਬ ਬਿਜਲੀ ਬੋਰਡ ਦੇ ਅਧਿਕਾਰੀਆਂ ਦਾ, ਉੱਚ ਅਧਿਕਾਰੀਆਂ ਦਾ, ਕਰਮਚਾਰੀਆਂ ਦਾ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਮੇਰੇ ਸਿਰ ਤੇ ਜੋ ਬਹੁਤ ਸਾਰਾ ਵੱਡਾ ਬੋਝ ਸੀ, ਇਹਨਾਂ ਉਤਾਰ ਦਿੱਤਾ। ਤੇ ਮੈਂ ਸਾਰੀ ਜਨਤਾ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਦਾ ਮੇਰੇ ਵਾਂਗੂ ਬਿੱਲ ਇਸ ਤਰ੍ਹਾਂ ਮਤਲਬ ਕਿ ਕਾਫੀ ਵੱਧ ਸੀ, ਉਹ ਹੁਣ ਆਰਾਮ ਨਾਲ ਆਪਣਾ ਬਿੱਲ ਤਾਰ ਸਕਦੇ ਨੇ ਔਰ ਆਪਣੀਆਂ ਵੱਧ ਕਿਸ਼ਤਾਂ ਵੀ ਕਰਾ ਕੇ ਬਿੱਲ ਤਾਰ ਸਕਦੇ ਨੇ।